कल मिति 22 जून 2025 ਬਸਟੈਂਡ ਅਮਿਸਰ ਨੇੜੇ ਇੱਕ ਔਰਤ ਜਿਹੜੀ ਨਸ਼ੇ ਦੇ ਹਾਲਾਤ ਵਿੱਚ ਮਿਲੀ ਤੇ ਜਿਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਇਸ ਤੇ ਸਪੀਡ ਐਕਸ਼ਨ ਲੈਂਦੇ ਹੋਏ ਸਬਡਿਵੀਜ਼ਨ ਈਸ ਦੀ ਟੀਮ ਨੇ ਇਸ ਟੀਨ ਨੂੰ ਵੈਰੀਫਾਈ ਕਰਵਾਇਆ ਅਤੇ ਜਿਹੜੀ ਔਰਤ ਦਾ ਨਾਮ ਪਾਇਲ ਕੁਮਾਰੀ ਜੋ ਪੱਤੀ ਡਿਸਟ੍ਰਿਕਟ ਤਰਨਤਾਰਨ ਦੀ ਰਹਿਣ ਵਾਲੀ ਹੈ ਸਾਬਿਤ ਹੋਇਆ ਜਦੋਂ ਇਸ ਦਾ ਆਪਾਂ ਕ੍ਰਿਮੀਨਲ ਰਿਕਾਰਡ ਦੇਖਿਆ ਤੇ ਐਂਟੀ ਸੋਸ਼ਲ ਐਕਟੀਵਿਟੀ ਦੇ ਵਿੱਚ ਲਿਖਤ ਹੋਣ ਕਰਕੇ ਇਹ ਦਿੱਤੇ ਧਾਰਾ 126 170 ਬੀ ਐਨ ਐਸ ਐਸ ਦੀ ਕਰਦੇ ਹੋ ਇਸ ਨੂੰ 27 ਮਈ 2025 ਨੂੰ ਡੀਲ ਤੇ ਜਾਇਆ ਗਿਆ ਉੱਥੋਂ ਇਹ 2 6 2025 ਨੂੰ ਵਾਪਸ ਆਇਆ ਜੋ ਕਿ ਇਹ ਫਾਈਲ ਕੋ ਮਾਰੀ ਡਰੈਗ ਰਿਟ ਵੀ ਹੈਗੀ ਹੈ ਤੇ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਚੱਲਦੀ ਪਈ ਹੈ ਯੁੱਧ ਨਸ਼ਿਆ ਵਿਰੁੱਧ ਉਸ ਦੇ ਅੰਤਰਗਤ ਆਪਾਂ ਇਸ ਲੇਡੀ ਨੂੰ 3 ਜੂਨ 6 ਜੂਨ ਅਤੇ 9 ਜੂਨ ਨੂੰ ਤਿੰਨ ਵਾਰ ਇਹਨੂੰ ਡੀਡਿਕਸ਼ਨ ਸੈਂਟਰ ਦਾਖਲ ਕਰਾਇਆ ਗਿਆ ਪਰੰਤੂ ਇਹਦੇ ਵੱਲੋਂ ਕੰਸੈਂਟ ਨਾ ਦੇਣ ਕਰਕੇ ਇਹਨੂੰ ਉਥੋਂ ਹੋਰ ਸੈਂਟਰ ਤੇ ਤਬਦੀਲ ਕੀਤਾ ਗਿਆ ਤੇ ਆਪਾਂ ਇਸ ਤੇ ਹਜੇ ਹੋਰ ਕਾਰਵਾਈ ਕਰਦੇ ਪਏ ਹਾਂ ਤੇ ਇਸ ਲੇਡੀ ਦਾ ਪਤਾ ਕਰਵਾ ਕੇ ਆਪਾਂ ਇਹਦੇ ਰੀਹੈਬਿਲਿਟੇਸ਼ਨ ਦੇ ਵਾਸਤੇ ਸਿਵਲ ਅਥਾਰਟिटीज ਐਨ ਜੀਓਸ ਐਂਡ ਸਿਵਲ ਸੁਸਾਇਟੀਆਂ ਨਾਲ ਸੰਪਰਕ ਕੀਤਾ ਹੈ ਤੇ ਇਹਦੀ ਰੀਹੈਬਿਲਿਟੇਸ਼ਨ ਵਾਸਤੇ ਆਪਾਂ ਪ੍ਰਬੰਧ ਕਰ ਰਹੇ ਹਾਂ ਧੰਨਵਾਦ